ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਲੈ ਕੇ ਪਹੁੰਚਿਆ ਤੁਹਾਨੂੰ ਮਿੱਤਰੋ ਪਿੰਡ ਲੰਡੇ ਦੇ ਵਿੱਚ। ਲੰਡੇ ਪਿੰਡ ਆ ਜਿਹੜਾ ਮਿੱਤਰੋ, ਜਿਹੜੇ ਮੋਗੇ ਦਾ ਮਾਣਮੱਤਾ ਨਗਰ ਆ, ਤੇ ਲੰਡਿਆਂ ਤੋਂ ਜਿਹੜੀ ਘਣੀਏ ਵਾਲੇ ਵਾਲੀ ਸੜਕ ਆ, ਉਹ ਸੜਕ ਦੇ ਉੱਤੇ ਆ ਕੇ ਕਿਲੋਮੀਟਰ ਦੀ ਦੂਰੀ ਤੈਅ ਕਰਨੀ ਆ। ਜਦੋਂ ਤੁਸੀਂ ਉੱਥੋਂ ਮੁੜ ਪਏ ਤਾਂ ਤੁਹਾਨੂੰ ਮਿੱਤਰੋ ਦੋ ਕੋਠੀਆਂ ਮਿਲਣਗੀਆਂ। ਬਾਈ ਜਸਕਰਨ ਸਿੰਘ ਜੱਸੂ ਬਾਈ ਕੇ ਘਰੇ ਤੁਸੀਂ ਆਉਣਾ ਵਾ ਮਿੱਤਰੋ। ਬਾਈ ਹੁਣਾਂ ਦੇ ਕੋਲੇ ਲੇਬਰ ਦੀ ਕਮੀ ਦੇ ਕਾਰਨ ਚਾਰ ਪੰਜ ਸੱਤ ਪੰਜ ਛੇ ਨਗ ਜਿਹੜੇ ਵਿਕਾਊ ਆ। ਤੁਹਾਨੂੰ ਭਾਅ ਮੋਟੇ ਮੋਟੇ ਦੱਸ ਦਿੰਦਾ ਮੈਂ। ਜਿਵੇਂ ਆਹ ਝੋਟਾ ਵੀ ਦੋ ਸਾਲ ਦੀ ਉਮਰ ਤਾਂ ਹੋਊਗੀ ਝੋਟੇ ਦੀ? ਹਾਂ, ਦੋ ਕੁ ਸਾਲ ਦੀ ਇਹਦੀ ਉਮਰ ਆ ਮਿੱਤਰੋ ਕੱਟੇ ਦੀ ਕਰਮ ਵਾਲੇ ਦੀ। ਇਹਦਾ ਰੇਟ ਜਿਹੜਾ ਰੱਖਿਆ ਉਹ ਚਾਲੀ ਹਜ਼ਾਰ ਰੁਪਈਆ। ਨੀਲੀ ਰਾਵੀ ਦੀ ਕੱਟੀ ਤੇ ਆਹ ਕਾਲੀ ਕੱਟੀ, ਦੋਵਾਂ ਕੱਟੀਆਂ ਦੀ ਉਮਰ ਤੁਸੀਂ ਲਾ ਲਓ ਤੇਰਾਂ ਚੌਦਾਂ ਚੌਦਾਂ ਮਹੀਨੇ ਹੋਊ ਇੱਥੇ ਜੀ, ਹੈ ਨਾ? ਸਾਲ ਤੋਂ ਬਾਹਰ ਬਾਹਰ ਥੋੜ੍ਹੀ ਇੱਥੇ ਜੀ ਇਹਨਾਂ ਦੀ ਉਮਰ ਆ ਦੋਵਾਂ ਕੱਟੀਆਂ ਦੀ। ਇਹਨਾਂ ਦਾ ਰੇਟ ਆ ਜਿਹੜਾ ਮਿੱਤਰੋ ਪੰਜਾਹ ਹਜ਼ਾਰ ਰੁਪਈਆ, ਪੱਚੀ ਪੱਚੀ ਹਜ਼ਾਰ ਵਾਲਾ ਭਾਅ ਇਹਨਾਂ ਦੋਵਾਂ ਕੱਟੀਆਂ ਦਾ, ਠੀਕ ਹੈ ਜੀ। ਕੱਟੀਆਂ ਬਹੁਤ ਸਾਫ ਸੁਥਰੀਆਂ, ਅੰਗਾਂ ਪੈਰਾਂ ਦੇ ਵਿੱਚ ਆ, ਚੰਗੀਆਂ ਬਣਨ ਵਾਲੀਆਂ ਮਈਆਂ, ਕੋਈ ਐ ਨਾ ਜਾਣਿਆ ਜੇ ਵੀ ਮਾੜੀਆਂ, ਬਸ ਥੋੜ੍ਹੀਆਂ ਜਿਹੀਆਂ ਜਿਵੇਂ ਆਪਾਂ ਕਹਿ ਦਿੰਦੇ ਲਿੱਸੀਆਂ ਜ਼ਰੂਰ ਆ, ਆਰ ਬਹੁਤ ਚੰਗੀਆਂ ਕੱਟੀਆਂ ਦੇ ਬਾਈ। ਜਿਹੜੀ ਤਿੰਨ ਨੰਬਰ ਤੇ ਇੱਕ ਚਾਰ ਨੰਬਰ ਤੇ ਝੋਟ ਕੱਟੀ ਆ ਮਿੱਤਰੋ, ਇਹਦਾ ਰੇਟ ਪੈਂਤੀ ਹਜ਼ਾਰ ਰੁਪਈਆ ਵਾ ਤੇ ਇਹਦਾ ਰੇਟ ਪੈਂਤੀ ਹਜ਼ਾਰ ਰੁਪਈਆ ਦੀ। ਵਿਖਾ ਦੇ ਥਣ ਥੁਣੇ ਝੋਟੀ ਦੇ, ਝੋਟੀ ਬਹੁਤ ਚੰਗੀ ਜਾਤ ਦੀ ਆ ਮਿੱਤਰੋ ਇਹ ਵੀ। ਇਹ ਡੇਢ ਦੋ ਸਾਲ ਦੀ ਉਮਰ ਹੀ ਇਹਦੀ ਹੋਊਗੀ ਇੱਥੇ ਜੀ ਆ ਮਿੱਤਰੋ। ਤੇ ਨਾਲ ਦੀ ਝੋਟੀ ਜਿਹੜੀ ਪੰਜ ਨੰਬਰ ਤੇ ਖੜੀ, ਉਹਦੀ ਵੀ ਇੱਥੇ ਦੀ ਉਮਰ ਆ, ਡੇਢ ਤੋਂ ਦੋ ਸਾਲ ਦੇ ਵਿੱਚ ਘਾਰੀ ਉਹ ਝੋਟੀ ਆ। ਉਹਦਾ ਰੇਟ ਇਹਦਾ ਪੈਂਤੀ ਹਜ਼ਾਰ ਰੁਪਈਆ, ਜਿੰਦੀ ਆ ਤੁਹਾਨੂੰ ਹੁਣ ਥਣ ਵਿਖਾ ਰਹੇ ਆ ਕੱਟੀ ਦੇ, ਸਿੰਗ ਵੀ ਵਿਖਾ ਦੇ ਦੀ ਪੈਂਦਾ। ਆ ਲਓ ਬਈ, ਠੀਕ ਆ। ਇਹ ਤਿੰਨ ਨੰਬਰ ਚਾਰ ਨੰਬਰ ਤੇ ਵਿਖਾਈ ਆ ਤੁਹਾਨੂੰ ਝੋਟੀ। ਹੁਣ ਪੰਜ ਨੰਬਰ ਵਾਲੀ ਝੋਟੀ ਤੇ ਆ ਜਾਓ ਮਿੱਤਰੋ। ਇਹਦਾ ਰੇਟ ਆ ਜਿਹੜਾ ਚਾਲੀ ਹਜ਼ਾਰ ਰੁਪਈਆ। ਇਹ ਵੀ ਝੋਟੀ ਚੰਗੀ ਆ ਮਿੱਤਰੋ, ਬਣਨ ਵਾਲੀ ਪੁੱਜੀ ਤਿਆਰ ਹੋ ਜੂਗੀ ਜੇ। ਇਹਦਾ ਰੇਟ ਜਿਹੜਾ ਚਾਲੀ ਹਜ਼ਾਰ ਰੁਪਈਆ ਦੀ ਆਪ ਹੀ ਵਿਖਾ ਦੂਗਾ, ਕੋਈ ਗੱਲ ਨਹੀਂ ਜੀ। ਲੈ ਮਿੱਤਰੋ, ਤੁਹਾਨੂੰ ਨੇੜੇ ਹੋ ਕੇ ਸਾਰਾ ਕੁਝ ਵਿਖਾ ਦਿਆਂਗੇ ਆਪਾਂ। ਆਹ ਵੇਖ ਲਓ ਥਣ ਥੁਣ ਇਹਦੇ ਵੀ ਕਰਮ ਵਾਲੀ ਦੇ ਮਿੱਤਰੋ, ਪੂੜਾ ਪਾੜਾ ਇਹਦਾ ਵੀ ਚੰਗਾ। ਇਹਦੀ ਡਿਮਾਂਡ ਸਿਰਫ ਚਾਲੀ ਹਜ਼ਾਰ ਰੁਪਈਆ ਬਾਈ, ਮਾਣ ਤਾਣ ਹੋ ਜੂਗਾ ਵਿੱਚੋਂ। ਤੇ ਆਹ ਜਿਹੜੀ ਵੱਡੀ ਝੋਟੀ ਆ, ਇਹ ਅੱਠਾਂ ਮਹੀਨਿਆਂ ਦੀ ਗੱਭਣ ਆ ਮਿੱਤਰੋ। ਇਹਦੀ ਡਿਮਾਂਡ ਸੱਤਰ ਹਜ਼ਾਰ ਰੁਪਈਆ, ਵਿੱਚੋਂ ਮਾਣ ਤਾਣ ਹੋ ਜੂ, ਦੋ ਮਹੀਨੇ ਬਾਕੀ ਆ। ਝੋਟੀ ਚੰਗੀ ਆ, ਮਾਣ ਤਾਣ ਨਾਲ ਮਿਲ ਗਈ ਤਾਂ ਮਿੱਤਰੋ ਤੁਹਾਡੀ ਮੈਂਹ ਚੰਗੀ ਰਲ ਜੂਗੀ ਘਰੇ ਬਾਈ। ਸਾਂਭ ਸੰਭਾਲ ਕਰਦੇ ਆ ਜੇ ਜਾ ਕੇ, ਮਹੀਨੇ ਦੋ ਬਾਕੀ ਆ, ਬਾਕੀ ਰੁੱਤ ਦੇ ਵਿੱਚ ਵੜ ਜਾਣਾ ਇਹਨੇ ਕਰਮ ਵਾਲੀ ਨੇ, ਆਟੋਮੈਟਿਕ ਤੁਹਾਡੇ ਦੋ ਰੁਪਈਆ ਰਲਾ ਜਾਣੇ ਆ, ਕਿਉਂਕਿ ਸ਼ਕੀਨ ਚੰਗੀ ਆ ਝੋਟੀ, ਬਸ ਕੱਲੀ ਸਾਂਭ ਸੰਭਾਲ ਲਓ ਕਿਉਂਕਿ ਲੇਬਰ ਦੀ ਕਮੀ ਆ ਗਈ ਬਾਈ ਹੁਣਾਂ ਦੇ। ਇਹ ਸਾਰੇ ਪਸ਼ੂ ਵਿਕਾਊ ਆ ਪਿੰਡ ਲੰਡੇ ਦੇ ਵਿੱਚ, ਜ਼ਿਲ੍ਹੇ ਮੋਗੇ ਦਾ ਮਣਮੱਤਾ ਨਗਰ ਆ, ਘਣੀਏ ਵਾਲੇ ਵਾਲੀ ਸੜਕ ਦੇ ਉੱਤੇ ਜਸਕਰਨ ਸਿੰਘ ਜੱਸੂ ਬਾਈ ਕੇ ਘਰੇ।